ਹਾਂਜੀ ਬਾਬੇ, welcome ਆ ਤੁਹਾਡਾ ਆਪਣੇ ਇੱਕ ਹੋਰ ਵੀਡੀਓ ਦੇ ਵਿੱਚ। ਤੇ ਜਿਵੇਂ ਤੁਸੀਂ ਦੇਖਿਆ ਥੰਬਨੇਲ, ਆਪਣੇ ਕੋਲ ਅੱਜ ਹੈ swaraj969 CRDI। ਇਹ ਆਪਣੇ ਕੋਲ ਮੋਡੀਫਾਈ ਹੋਇਆ ਸੀ ਤੇ ਵਰਕਸ਼ਾਪ ਤੇ ਉਦੋਂ ਵੀਡੀਓ ਬਣੀ ਨਹੀਂ, ਤਾਂ ਭਰਾ ਖੇਤ ਚਲਾ ਰਿਹਾ, ਨਾਲ ਤੁਹਾਨੂੰ ਚਲਾ ਕੇ ਦਿਖਾਵਾਂਗੇ ਤੋਰਾ ਤੂਰਾ ਕਿਵੇਂ ਇਹਦਾ, ਠੀਕ ਹੈ ਜੀ। ਤੇ ਜਿਹੜੀ ਆ ਮੋਡੀਫਿਕੇਸ਼ਨ ਕੀਤੀ ਆ ਤੇ ਨਾਲੇ ਉਹਦੀ ਦਿੰਦੇ ਆ ਤੁਹਾਨੂੰ ਡਿਟੇਲ। ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਟਰੈਕਟਰ ਤੁਹਾਨੂੰ ਕਿੱਦਾਂ ਲੱਗਿਆ। CRDI 969 model, ਇਹ ਸ਼ਟਲ ਗੇਅਰ ਵਾਲਾ, ਇਹ ਹੁਣ ਸ਼ਟਲ ਗੇਅਰ ਇਹ 'ਚ ਆਉਣ ਲੱਗ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ Front weight ਲਾਏ ਨੇ। ਹੁਣ ਟਰੈਕਟਰ ਖੇਤ ਚੱਲ ਰਿਹਾ, ਇਸ ਕਰਕੇ ਕਰਦਾ ਪਿਆ ਪਿਆ। ਇਹਦੇ ਪੰਜ ਪਲੇਟਾਂ ਇਹ ਸਾਈਡ ਤੇ, ਪੰਜ ਇਹ ਸੈਂਟਰ ਟੋਚਨ ਪਲੇਟ, ਤੇ ਇਹਦੇ ਵੀ ਜਿਹੜੀ ਵਿੱਚ ਆਪਾਂ ਹੁੱਕ ਬਣਾਉਂਦੇ ਆ, ਵਿੱਚੇ ਪਿੰਨ ਪੈਂਦੀ ਆ, ਉਹ ਚੀਜ਼ ਆ। ਉਹ ਚੱਕ ਕੇ ਤੁਸੀਂ ਟੋਚਨ ਪਾ ਸਕਦੇ ਹੋ। ਇਹਦਾ ਫਾਇਦਾ ਇਹ ਆ, ਨਾ ਤਾਂ ਪਿੰਨ ਖੋਵੇ ਤੇ ਕਈ ਵਾਰ ਪਿੰਨ ਨਹੀਂ ਹੁੰਦੀ, ਉਧਰੋਂ ਟੋਚਨ ਪੈਣਾ ਪੈ ਜਾਵੇ, ਇਹ ਚੀਜ਼ ਦਾ ਫਾਇਦਾ ਏ। ਇਹਦੀ ਸਾਈਡ ਪਲੇਟ ਆ, ਜਿੱਦਾਂ ਆਪਾਂ ਬੰਪਰ ਤੇ ਲਾਉਂਦੇ ਆ, ਸਟਾਰਟਿੰਗ ਕਰਕੇ ਉਰੇ ਲਿਆਂਦੀ ਵੀ ਹੈ ਤੇ ਇਹਦੇ ਵਿੱਚ ਰੋਡ ਪਾਤੀ ਆਪਾਂ, ਠੀਕ ਆ ਜੀ। ਤੁਸੀਂ ਵੇਟ ਕੱਢ ਵੀ ਸਕਦੇ ਹੋ, ਪਾ ਵੀ ਸਕਦੇ ਹੋ। ਤੇ ਆਹ ਹੋ ਗਿਆ ਚੁੱਲ੍ਹਾ ਫੁੱਲ ਹੈਵੀ ਦੇ ਵਿੱਚ, ਚਾਰ ਨਟ ਚੁੱਲ੍ਹੇ ਦੇ, ਚਾਰ ਚਾਰ ਨਟ ਸਾਈਡਾਂ ਤੇ, 12 ਨਟ ਟੋਟਲ ਆਪਣੇ ਵੇਟਾਂ ਦੇ ਨੇ ਜੀ। ਫੁੱਲ ਹੈਵੀ ਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਟੋਚਨ ਪਾਈ ਚਲੋ, ਜਿੰਨਾ ਮਰਜ਼ੀ ਧੱਕਾ ਕਰੀ ਚਲੋ, ਫੁੱਲ ਗਰੰਟੀ ਆਪਣੀ, ਵੇਟ ਨਹੀਂ ਟੁੱਟੂਗਾ, ਨਾ ਪਿੰਨ ਟੁੱਟੇ, ਇੰਨੀ ਤਸੱਲੀ ਆਪਾਂ ਅਗਲੇ ਨੂੰ ਦਿੰਦੇ ਆ ਜੀ। ਅੱਗੇ ਆ ਗਿਆ ਆਪਣੇ Fiber hood. ਤੇ ਜਿਹੜੇ ਭਰਾ ਦੀ Fiber hood ਆ, ਇਹ ਜਿਹੜੀ ਰੇਨਲ ਆਉਂਦੀ ਆ ਹਾਲੈਂਡ ਟਾਈਪ, ਹਾਲੈਂਡ ਟਰੈਕਟਰ ਨੂੰ ਆਉਂਦੀ ਆ ਰੇਨਲ ਫਾਈਬਰ, ਆਪਾਂ ਨੇ ਉਹ ਲਾਈ ਆ ਵੱਡੇ ਦੇ ਵਿੱਚ, ਕਿਉਂਕਿ ਇਹ ਟਰੈਕਟਰ ਵੱਡਾ ਏ, ਠੀਕ ਹੈ, ਇਸ ਕਰਕੇ ਇਹਦੇ ਛੋਟੀ ਛੋਟੀ ਆਪਾਂ ਛਤਰੀ ਲਾਉਂਦੇ, ਉਹ ਇੰਨੀ ਜਚਣੀ ਨਹੀਂ ਸੀ, ਛੋਟੀ ਲੱਗਣੀ ਸੀ, ਇਸ ਕਰਕੇ ਆਪਾਂ ਇਹਤੇ ਵੱਡੀ ਲਾਈ ਆ। ਤੁਸੀਂ ਦੇਖ ਸਕਦੇ ਹੋ। ਤੇ ਲਾਈਟਾਂ ਭਰਾ ਨੇ ਲਵਾਈਆਂ ਨਹੀਂ, ਸਿਰਫ ਫੈਨ ਲਵਾਇਆ। ਤੇ ਇਹਦੀ ਫਿਟਿੰਗ ਪੂਰੀ ਐਨ ਤੁਹਾਨੂੰ ਦਿਖਾਉਂਦੇ ਆਪਾਂ, ਐਨ ਪੈਰ ਫੁੱਲ ਮਜ਼ਬੂਤੀ ਨਾਲ ਲਾਏ ਹੋਏ ਨੇ, ਜਿੱਦਾਂ ਮਰਜ਼ੀ ਕੋਈ ਬਕਸਾ ਟੰਗੋ, ਜਿਹੜਾ ਕੋਈ ਮਰਜ਼ੀ ਕਰੀ ਚਲੋ, ਨੋ ਟੈਨਸ਼ਨ। ਵਰਕਸ਼ਾਪ ਦਾ ਸਟੀਕਰ, ਰਹਿਲ ਐਗਰੀ ਵਰਕਸ, ਪਿੰਡ ਭੋਲੀ ਆ ਜੀ। 9815552031 ਫੋਨ ਨੰਬਰ ਆ। ਆਲ ਅਸੈਸਰੀ ਆਪਣੀ, ਜੋ ਮਰਜ਼ੀ front weight, front bumper, back fibre, ਹੁੱਕਾਂ, back weight, ਜਿਹੜਾ ਕੋਈ ਮਰਜ਼ੀ ਤੁਸੀਂ ਲਵਾਉਣਾ, ਇਸ ਨੰਬਰ 'ਤੇ ਕਾਲ ਕਰੋ ਤੇ ਤੁਹਾਨੂੰ ਜੋ ਤੁਹਾਡੀ ਡਿਮਾਂਡ ਉਹ ਸਾਰੀ ਆਪਾਂ ਪੂਰੀ ਕਰਕੇ ਦੇਵਾਂਗੇ ਜੀ। ਫਿਟਿੰਗ ਦੀ ਗੱਲ ਕਰੀਏ ਤਾਂ ਇਹਦੇ ਉਰੇ ਬਾਹਰ ਨਟ ਨਹੀਂ ਆਉਂਦੇ, ਤੁਸੀਂ ਦੇਖ ਸਕਦੇ ਹਾਲੈਂਡ ਦੇ, ਹਾਲੈਂਡ ਟਰੈਕਟਰ ਮਤਲਬ ਜਿੱਦਾਂ ਜੌਂਡੀਅਰ ਦੇ ਨੇ, ਕਈਆਂ ਦੇ ਆਉਂਦੇ ਨੇ, ਉਹਨਾਂ ਦੇ ਉਰੇ ਨਟ ਪਹਿਲਾਂ ਸਵਰਾਜ ਦੇ ਆਉਂਦੇ ਹੁੰਦੇ ਸੀ। ਇਹਦਾ ਜਿਹੜਾ ਹੀ ਸਕੇਅਰ ਆ ਉਹ ਚੇਂਜ ਆ, ਤਾਂ ਇਹਦੇ ਆਪਾਂ ਨੇ ਕੀ ਕਰਿਆ, ਥੱਲੋਂ ਪਲੇਟ ਚੱਕ ਕੇ ਫੁੱਲ ਹੈਵੀ ਦੇ ਵਿੱਚ, ਠੀਕ ਆ ਜੀ, ਜਿਵੇਂ ਮਗਰਾਟਾਂ ਦੀ ਥੱਲੇ ਪਲੇਟ ਦੀ ਉਹ ਸ਼ੇਪ ਦੀ ਕਟਾ ਕੇ ਉਹਦੇ ਨਾਲ ਵੈਲਡ ਕੀਤੀ ਆ। ਇਹਦੇ ਨਾਲ ਇਹ ਆ ਮਜ਼ਬੂਤੀ ਵੱਧ ਜਾਂਦੀ ਆ, ਜੇ ਮਤਲਬ ਸਹੀ ਸਪੋਰਟ ਆ ਥੱਲਿਓਂ, ਫੇਰ ਆਪਣੀ ਫਾਈਬਰ ਹਿੱਲਦੀ ਨਹੀਂ, ਜੇ ਫਾਈਬਰ ਹਿੱਲੂ ਤਾਂ ਮਗਰਾਟ ਵੀ ਤੋੜੂ। ਤੇ ਉਹਦੇ ਨਾਲ ਨਾਲ ਆਪਾਂ ਇੱਕ ਇੱਕ ਨਟ ਮਗਰਾਟਾਂ 'ਚ ਪਾਤਾ ਵੀ ਫਾਈਬਰ ਆਪਣੀ ਛਤਰੀ ਧੜਕੇ ਨਾ, ਜਿੱਦਾਂ ਮਰਜ਼ੀ ਵਾਲਾ ਖੇਤ ਚਲਾਈ ਚੱਲੇ, ਕੋਈ ਮਗਰਾਟਾਂ ਦੀ ਦਿੱਕਤ ਨਾ ਆਵੇ, ਕੋਈ ਪ੍ਰੋਬਲਮ ਇਦਾਂ ਦੀ ਨਾ ਆਵੇ ਕਸਟਮਰ ਨੂੰ। ਫੁੱਲ ਹੈਵੀ ਦੇ ਵਿੱਚ ਆਪਾਂ ਨੇ ਪਹਿਲਾਂ ਹੀ ਇਹਦੀ ਸਮਾਨ ਸਾਰਾ ਲਾ ਕੇ ਦਿੱਤਾ ਜੀ। ਤੇ ਫਰੇਮ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਫੈਨ ਲਾਤਾ, ਠੀਕ ਹੈ ਜੀ। ਤੇ ਫਰੰਟ ਬਾਰ ਤੇ ਲਾਈਟਾਂ ਬਾਈ ਨੇ ਲਵਾਈਆਂ ਨਹੀਂ ਹੈਗੀਆਂ, ਤੇ ਉਹ ਕਸਟਮਰ ਦੀ ਆਪਦੀ ਚੁਆਇਸ ਆ, ਜੇ ਨਹੀਂ ਲਵਾਉਣੀ ਤਾਂ ਵੀ ਕੋਈ ਚੱਕਰ ਨਹੀਂ। ਆ ਕਹਿੰਦਾ ਉਦਣ ਰਹਿ ਗਈਆਂ ਸੀ, ਇਹ ਲਵਾਉਣੀਆਂ ਨੇ, ਆਪਾਂ ਇਹ ਇੰਸਟਾਲ ਵਿੱਚ ਕਰ ਦੇਣੀਆਂ ਨੇ। ਇਸ ਟਾਈਮ ਹੋ ਗਈਆਂ ਨੇ ਸੀ। ਇਹਨਾਂ ਨੂੰ ਟਰੈਕਟਰ ਚਾਹੀਦਾ ਸੀ, ਇਹਨਾਂ ਨੇ ਬਾਹੀ ਕਰਨੀ ਸੀ, ਜਲਦੀ ਚਾਹੀਦਾ, ਇਸ ਕਰਕੇ ਆਪਾਂ ਟਰੈਕਟਰ ਨੂੰ ਜਲਦੀ ਦਿੱਤਾ ਸੀ। ਤੇ ਟਰੈਕਟਰ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਟਰੈਕਟਰ ਲੱਗ ਰਿਹਾ ਤੇ ਤੁਹਾਨੂੰ ਚਲਾ ਕੇ ਦਿਖਾਉਣੇ ਆ, ਠੀਕ ਹੈ ਜੀ। CRDI। ਤੇ ਦੇਖੋ ਜੀ, ਫਰੰਟ ਤੋਂ ਗੱਲ ਕਰੀਏ, ਇਹਦੇ ਇੰਟਰਕੂਲਰ ਲੱਗਿਆ ਹੋਇਆ, ਠੀਕ ਹੈ ਜੀ। ਤੇ ਸੁੱਕਾ ਏਅਰ ਕਲੀਨਰ ਆ। ਤੇ ਹੀਟ ਤੋਂ ਜਿੱਦਾਂ ਲੱਗਿਆ ਹੋਇਆ, ਇਹਦੇ ਨਾਲ ਰੰਗ ਫੇਡ ਨਹੀਂ ਹੁੰਦਾ, ਸ਼ੋਅ ਦਾ ਰੰਗ ਪ੍ਰੋਪਰ ਰਹਿੰਦਾ। ਇਹ ਹੀਟ ਸਲਾਂਸਰ ਦੀ ਕਵਰ ਕਰਦੀ ਹੈ ਇੰਜਣ ਦੀ, ਵੀ ਕੱਲ੍ਹ ਨੂੰ ਸ਼ੋਅ ਦਾ ਰੰਗ ਨਾ ਫੇਡ ਹੋਵੇ, ਇਸ ਕਰਕੇ ਇਹ ਲਾ ਕੇ ਦਿੰਦੇ ਨੇ। ਸਿੰਗਲ ਜੈਕ ਲੱਗਿਆ ਹੋਇਆ, ਠੀਕ ਹੈ। CRDI tractor ਹੈ ਸਾਰਾ, ਇਹਦਾ ਤੁਹਾਨੂੰ ਪਤਾ ਹੀ ਆ। ਤੇ ਇਹਦੇ ਤਿੰਨ ਮੋਡ ਨੇ ਜੀ, ਤਿੰਨ ਮੋਡ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਹ ਆ ਗਏ ਇਹਦੇ ਮੋਡ, ਇਕੋ, ਪਾਵਰ ਤੇ ਹੌਲੇਜ। ਜੇ ਤੁਸੀਂ ਨਾਰਮਲ ਕਿਤੇ ਜਾਣਾ ਤਾਂ ਇਕੋ ਹੋ ਗਿਆ, ਨਾਰਮਲ ਮਤਲਬ ਆਮ ਟਰੈਕਟਰ ਜਿੰਨੀ ਤੁਸੀਂ ਪਾਵਰ ਲੈਣੀ ਹੈ ਤਾਂ ਪਾਵਰ 'ਤੇ ਕਲਿੱਕ ਕਰ ਲਓ। ਜੇ ਤੁਹਾਨੂੰ ਜ਼ਿਆਦਾ ਪਾਵਰ ਚਾਹੀਦੀ ਹੈ, ਵੱਡੇ ਇੰਪਲੀਮੈਂਟ ਨੇ, ਤਾਂ ਹੌਲੇਜ ਕਰ ਲਓ। ਉਹਦੇ ਨਾਲ ਇਹਨੇ ਆਟੋਮੈਟਿਕ ਚੱਕਰ, ਮਤਲਬ ਜਿੰਨੇ ਤੁਹਾਡਾ 1000 ਚੱਕਰ ਤੇ ਆ ਤਾਂ 1100 ਤੇ ਹੋ ਜਾਣਾ, ਜੇ 1500 ਤੇ ਆ 1600 ਤੇ ਹੋ ਜਾਣਾ, ਠੀਕ ਹੈ ਜੀ। ਆਪਦੇ ਆਪ ਇਹਨੇ ਰੇਸ ਵਧਾ ਦੇਣੀ ਹੈ ਤੇ ਆਪਦੇ ਆਪ ਹੀ ਘਟਾ ਦੇਣੀ ਹੈ, ਜਿਹੜਾ ਤੁਸੀਂ ਮੋਡ ਸਿਲੈਕਟ ਕਰੇਂਗੇ ਉਹ। ਇਹ ਇਹਦਾ ਸ਼ਟਲ ਗੇਅਰ ਆ ਗਿਆ ਜੀ, ਠੀਕ ਹੈ। ਬੈਕ ਨੂੰ ਕਰੋਗੇ ਬੈਕ ਨੂੰ, ਤੇ ਅੱਗੇ ਨੂੰ ਕਰੇਂਗੇ ਤਾਂ ਅੱਗੇ ਨੂੰ, ਠੀਕ ਹੈ ਜੀ। ਤੇ ਇੱਧਰ ਆ ਗਏ ਇਹਦੇ ਚਾਰ ਗੇਅਰ ਜੀ। ਇਹ ਆ ਗਿਆ ਹਾਈ ਲੋ ਮੀਡੀਅਮ ਦਾ, ਠੀਕ ਹੈ ਜੀ। ਇਹ ਆ ਗਿਆ ਇਹਦਾ 4x4 ਦਾ ਲੌਕ। ਇਹ ਆ ਗਏ ਇਹਦੇ ਆਪਣੇ ਦੂਸਰੇ ਹੈਂਡ ਬ੍ਰੇਕ, ਠੀਕ ਹੈ ਜੀ। ਲਿਫਟ ਆ ਗਈ ਆ, ਡਿਸਟ੍ਰੀਬਿਊਟਰ ਦਾ ਕੰਟਰੋਲ ਆ ਗਿਆ ਸਾਰਾ ਐਨ ਪੂਰਾ। ਇਹਦੇ ਜਿਹੜੇ ਮਤਲਬ ਕਲੱਚ ਤੇ ਬ੍ਰੇਕ ਨੇ, ਉਹ ਵੀ ਜੌਂਡੀਅਰ ਵਾਂਗ ਬਣਾ ਤੇ, ਤੇ ਹੀਟ ਗਾਰਡ ਲੱਗੇ ਹੋਏ ਨੇ ਵੀ ਹੀਟ ਨਾ ਆਵੇ ਇੰਜਣ ਦੀ ਬੈਕ ਤੇ ਡਰਾਈਵਰ ਨੂੰ। ਪੂਰੀ ਐਨ ਸਹੂਲਤ ਕਰੀ ਹੋਈ ਆ ਕੰਪਨੀ ਨੇ। ਬਹੁਤ ਸੋਹਣੀਆਂ ਪੌੜੀਆਂ ਲਾ ਕੇ ਐਨ ਫਲੈਟ ਪਲੇਟਫਾਰਮ ਆ, ਖੁੱਲ੍ਹਾ ਡੁੱਲਾ, ਜਿੱਦਾਂ ਮਰਜ਼ੀ ਤੁਸੀਂ ਕੋਈ ਚੀਜ਼ ਰੱਖਣੀ ਰੱਖ ਸਕਦੇ ਹੋ। ਇਹ ਆ ਗਿਆ ਇਹਦਾ PTO ਦਾ ਗੇਅਰ, ਤੇ ਇਹ ਆ ਗਿਆ ਇਹਦਾ ਜਿਹੜਾ ਦੂਆ ਕਲੱਚ ਆਉਂਦਾ ਆਪਣੇ PTO ਦਾ, ਉਹ ਹੋ ਗਿਆ। ਇਹਦੇ ਇਕਨੋਮੀ ਜਾਂ ਨਾਰਮਲ ਚੇਂਜ ਕਰਨਾ ਮੋਡ, ਉਹ ਆ ਗਿਆ, ਠੀਕ ਹੈ ਜੀ। ਤੇ ਆਪਾਂ ਚਲਾ ਕੇ ਦੇਖਦੇ ਹਾਂ ਟਰੈਕਟਰ ਨੂੰ। ਪੂਰੀ ਐਨ ਕਵਰ ਟਰੈਕਟਰ ਆ, ਜਿਹੜੀ PTO shaft ਆ ਪੂਰੀ ਕਵਰ ਕਰੀ ਵੀ ਆ। ਫਰੰਟ ਟਾਇਰ ਇਹਦੇ ਹੈਗੇ ਨੇ ਜੀ 11 2 24, ਬੈਕ ਟਾਇਰ ਹੈਗੇ ਨੇ 16 9 30 ਦੇ। ਤੇ ਇੱਕ ਆਪਾਂ ਨੇ ਇਹਨੂੰ ਕਲਰ ਕੀਤਾ ਏ। ਇਹਨੂੰ ਕਲਰ ਕਰਨ ਦਾ ਇਹ ਫਾਇਦਾ ਵੀ ਦੂਰੋਂ ਦੇਖੋ ਤੁਸੀਂ weight show ਹੁੰਦਾ ਏ। ਜਿਹੜੀ ਕੰਪਨੀ ਆ, ਕੰਪਨੀ ਰਿਮ ਦੇ ਨਾਲ ਦਾ weight ਰੰਗ ਕਰਦੀ ਆ, ਉਹਦਾ ਪਤਾ ਹੀ ਨਹੀਂ ਲੱਗਦਾ ਵੀ weight ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ। ਇਸ ਕਰਕੇ ਆਪਾਂ ਨੇ ਖੋਲ੍ਹ ਕੇ ਇਹਨੂੰ ਸ਼ੋਅ ਦੇ ਨਾਲ ਦਾ ਇਹਦਾ ਕਲਰ ਕੀਤਾ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ। ਇੰਨੇ 'ਚ ਇਹਦੀ ਲੁੱਕ ਬਹੁਤ ਵਧੀਆ ਨਿਕਲਿਆ ਜੀ।
ਤੇ ਭਰਾ ਹੋਣੀ ਵਾਹੁਣ ਲੱਗੇ, ਥੋੜਾ ਸੁੱਕਾ ਖੇਤ ਆ, ਨਵੀਂ ਹੈਰੋ ਆ ਡਿਵੈਲਪ ਦੁੱਗਰੀ ਦੀ, ਐਨ ਫੁੱਲ ਖੋਲੀ ਹੋਈ ਆ। ਤੇ ਟਰੈਕਟਰ ਪੂਰਾ ਆਰਾਮ ਨਾਲ ਚੱਲਦਾ, ਟਰੈਕਟਰ ਨੂੰ ਕੋਈ ਫਰਕ ਨਹੀਂ, ਤੁਸੀਂ ਆਪ ਦੇਖ ਸਕਦੇ ਹੋ। ਠੀਕ ਹੈ ਜੀ, ਐਨ ਪੈਕ ਟਰੈਕਟਰ ਆ ਪੂਰਾ, ਐਨ ਕੰਫਰਟੇਬਲ। ਤੇ ਜਿਹੜਾ ਇਹਦਾ ਆਪਣੇ EGR system ਆ ਸਾਰਾ, ਉਹ ਉਰੇ ਟੈਂਕੀ ਦੇ ਥੱਲੇ ਆ, ਪੂਰਾ ਕਵਰ ਆ। ਜਿੱਦਾਂ ਮਰਜ਼ੀ ਤੁਸੀਂ ਧੋਈ ਚੱਲੋ, ਕੁਝ ਵੀ ਕਰੀ ਚੱਲੋ। ਜਿਵੇਂ ਸੈਲਫ ਆ, ਇਹਦੇ ਉੱਪਰ ਵੀ ਕਵਰ ਲੱਗਿਆ ਹੋਇਆ, ਮਤਲਬ CRD ਇਹਦੇ ਜਿਹੜੇ ਸੈਂਸਰ ਨੇ ਸਾਰੇ ਇਹਨਾਂ ਨੇ ਕਵਰ ਕਰੇ ਹੋਏ ਨੇ। ਤੁਸੀਂ ਟਰੈਕਟਰ ਘਰੇ ਧੋਣਾ, ਬੇਝਿਜਕ ਹੋ ਕੇ ਧੋ ਸਕਦੇ ਹੋ। ਪਰ ਇਹਦੀ ਇੱਕ ਉਹ ਆ ਵੀ ਤੁਸੀਂ ਇਹਨੂੰ ਜੇ ਤੁਸੀਂ ਡੈਕ ਲਵਾਉਣਾ, ਜਿਵੇਂ ਆਪਾਂ ਆਮ ਟਰੈਕਟਰ ਦੀ ਇੱਥੋਂ ਮਰਜ਼ੀ ਸਪਲਾਈ ਤੋਂ ਡੈਕ ਲਾ ਲੈਂਦੇ ਆ, ਬਟ ਇਹਦੇ ਇੱਕ ਚੀਜ਼ ਇਹ ਆ ਵੀ ਜੇ ਤੁਸੀਂ ਮਿਊਜ਼ਿਕ ਸਿਸਟਮ ਲਾਉਣਾ ਤਾਂ ਇਹਨੂੰ ਸਿੱਧਾ ਜਾਂ ਤਾਂ ਸੈਲਫ ਤੋਂ ਜਾਂ ਮਤਲਬ ਬੈਟਰੀ ਤੋਂ ਅਲੱਗ ਤਾਰ ਪਾ ਲਓ। ਇਹਦੀ ਜਿਹੜੀ ਵਾਇਰਿੰਗ ਆ ਉਹਦੇ ਨਾਲ ਛੇੜਛਾੜ ਨਾ ਕਰੋ, ਉਹ ਇਹ ਕੱਲ੍ਹ ਨੂੰ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਕਈ ਵਾਰ ਕਰੰਟ ਵੱਧ ਘੱਟ ਆ ਜਾਵੇ, ਕੋਈ ਸੈਂਸਰ 'ਚ ਪ੍ਰੋਬਲਮ ਆ ਸਕਦੀ ਆ, ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਕਰਦੇ ਹਾਂ ਆਪਾਂ ਸਟਾਰਟ, ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ। ਠੀਕ ਹੈ, ਪਰਫਾਰਮੈਂਸ ਟਰੈਕਟਰ ਦੀ ਸਾਰੇ ਮੋਡ ਲਾ ਕੇ ਤੁਹਾਨੂੰ ਦਿਖਾਵਾਂਗੇ ਕਿੰਨਾ ਫਰਕ ਪੈਂਦਾ ਕਿਹੜੇ ਮੋਡ 'ਚ। ਤੇ ਇਹ ਟਰੈਕਟਰ ਦੀ ਸਪੀਡ ਆ ਜਿਹੜੀ, ਕਿਸੇ ਟਰੈਕਟਰ ਦੀ ਇੰਨੀ ਵਧੀਆ ਸਪੀਡ ਨਹੀਂ ਹੈਗੀ, ਬਹੁਤ ਲੋ ਸਪੀਡ ਆ ਇਹਦੀ। ਜਿਵੇਂ ਮੰਨ ਲਓ ਤੁਸੀਂ ਸੁਪਰ ਸੀਡਰ ਹੋ ਗਿਆ, ਉਹ ਤਾਂ ਫੁੱਲ ਕਾਮਯਾਬ ਹੈ। ਜਿਹੜੀ ਚਾਰ ਵਾਲੀਆਂ ਮਸ਼ੀਨਾਂ ਚੱਲਦੀਆਂ ਟਰੈਕਟਰ ਵਾਲੀਆਂ, ਉਹ ਤੇ ਬਹੁਤ ਬੈਸਟ ਆ ਇਹ। ਜਿੱਥੇ 90 ਪਾਵਰ ਟਰੈਕਟਰ ਚੱਲਦਾ, ਉੱਥੇ 70 ਪਾਵਰ ਚੱਲਦਾ, ਕਿਉਂਕਿ ਇਹਦੀ ਸਪੀਡ ਬਹੁਤ ਸਹੀ ਆ ਇਸ ਕਾਰਨ। ਥੋੜੀ ਜ਼ਮੀਨ ਸੁੱਕੀ ਕਾਰਨ ਨਾ ਤਵੀਆਂ ਲੱਗ ਨਹੀਂ ਰਹੀਆਂ, ਤਵੀਆਂ ਨਵੀਆਂ ਨੇ ਹਲੇ, ਮੂੰਹ ਜੇ ਤਵਿਆਂ ਦੇ ਨਿਕਲੇ ਨਹੀਂ, ਇਸ ਕਰਕੇ ਫਰਕ ਆ ਥੋੜਾ ਜਿਹਾ। ਜੀ ਬਾਬੇ, ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਨੇ ਆ। 10-10 ਦੀ ਹੈਰੋ ਆ ਜੀ, ਡਿਵੈਲਪ ਦੁੱਗਰੀ, ਟਰੈਕਟਰ ਨਜ਼ਾਰੇ ਨਾਲ ਹੀ ਚੱਲ ਰਿਹਾ। 1400 ਚੱਕਰ, 1200 ਚੱਕਰ ਤੇ ਪਾਵਰ ਮੋਡ ਆ ਇਹਦਾ। ਇਕਨੋਮੀ ਮੋਡ ਕਰੀ ਐਦਾਂ ਹੀ, ਕਿੰਨੇ ਚੱਕਰ ਘਟਾਉਣ ਦਾ ਮੋਡ ਬਦਲੇ ਤੇ?
200 ਚੱਕਰ ਘਟਾ।
200 ਇੱਕ ਵਾਰ ਜਿਹੜਾ ਮਤਲਬ ਹੁਣ ਇੱਕੋ ਆ, ਜੇ ਹੁਣ ਆਪਾਂ ਪਾਵਰ ਤੇ ਕਰਾਂਗੇ ਫਿਰ ਕਿੰਨਾ ਕਰੂਗਾ? ਨਹੀਂ, 200 ਵੱਧ ਗਿਆ। ਜੇ ਦੂਏ ਹੌਲੇ ਤੇ ਕਰਦੇ ਆ, ਜਿਹੜਾ ਸਭ ਤੋਂ ਉਹ ਤੇ ਇਹਦੇ ਮਤਲਬ ਰੇਸ ਹੋਣੀ ਰਹਿੰਦੀ, ਟਰੈਕਟਰ ਦਬਦਾ ਨਹੀਂ। ਚਲਾਇਓ।
ਨਹੀਂ, ਇੱਥੇ ਫਰਕ ਪੈਂਦਾ ਇਹਦਾ।
ਸੈਂਟਰ ਵਾਲਾ ਕਰਿਓ, ਪਾਵਰ ਕਰਿਓ, ਪਾਵਰ।
ਇੱਥੇ 100 ਚੱਕਰਾਂ ਦਾ ਫਰਕ ਪੈਂਦਾ।
ਹੁਣ ਦੂਆ ਕਰਦੇ, ਹੌਲੇ ਕਰਦੇ। 100 ਚੱਕ, 50 100 ਚੱਕਰ ਵਧਾਉਂਦਾ। ਚਲਾਇਓ।
ਇਹ ਟਰੈਕਟਰ ਦੀ ਪੂਰੀ ਫੁੱਲ ਵੀਡੀਓ ਆਪਣੇ ਚੈਨਲ ਤੇ ਪਈ ਆ, ਆਪਾਂ ਐਂਡ ਤੇ ਲਿੰਕ ਲਾ ਦਾਂਗੇ। ਉਹਦੇ ਵਿੱਚ ਫੁੱਲ ਐਂਡ ਡੈਮੋ ਸੀ, ਬਹੁਤ ਧੱਕਾ ਕਰਿਆ, ਉਹ ਵੀ CRDI ਸੀ। ਉਹ ਬਿਨਾਂ ਸ਼ਟਲ ਗੇਅਰ ਵਾਲਾ ਸੀ, ਇਹ ਸ਼ਟਲ ਗੇਅਰ ਵਾਲਾ, ਇਹ ਫਰਕ ਆ, ਇਹ 'ਚ ਨਵਾਂ ਫੀਚਰ ਆ ਗਿਆ ਜੀ। ਕਿਵੇਂ ਲੱਗਿਆ ਭਰਾ ਟਰੈਕਟਰ ਘੈਂਟ ਹੈ?
ਫੁੱਲ ਜੀ, ਫੁੱਲ ਫੁੱਲ ਵਧੀਆ ਜੀ।
ਫੁੱਲ ਵਧੀਆ। ਉਤਰੀ ਭੈਣ ਚੋ ਵੀਡੀਓ ਭੈਣ ਤੋਂ ਫੋਨ ਹੀ ਡਿੱਗ ਗਿਆ ਸੀ, ਵੀਡੀਓ ਮਹਿੰਗੀ ਪੈ ਜਾਣੀ ਸੀ ਸਾਲੀ ਬਹੁਤ ਗਏ।
ਟਰੈਕਟਰ ਦਾ ਨਜ਼ਾਰਾ ਪੂਰਾ ਹੈ।
ਪੂਰਾ ਰਿਸਕ ਲੈ ਕੇ ਵੀਡੀਓ ਬਣਾਉਣੇ ਆ ਗਏ ਹੈ ਨਾ, ਕੋਈ ਸਾਲੀ ਆਵਾਜ਼ ਆ ਨਾ, ਐਨ ਪੂਰਾ ਸਾਇਲੈਂਟ ਟਰੈਕਟਰ ਆ। ਜਿੱਦਾਂ ਕਾਰ ਚਲਾ ਲਈ ਉਹ ਜਿਹਾ ਟਰੈਕਟਰ ਚਲਾ ਲਿਆ ਕਿ ਨਹੀਂ ਬਾਈ ਜੀ। ਪੂਰਾ ਕਾਮਯਾਬ ਨੇ CRDI। ਜਿਹੜੇ ਲੋਕ ਆਪਾਂ ਪਿੰਡਾਂ ਵਾਲੇ ਲਾ ਲੈਂਦੇ, ਇਹਨੂੰ ਨੌਲੇਜ ਨਹੀਂ ਹੈਗੀ, ਉਹ ਡਰਦੇ ਨੇ, ਪਰ ਅੱਗੇ ਅੱਗੇ ਹੁਣ 25 ਪਾਵਰ ਤੋਂ ਉੱਪਰ ਵੀ 2025 ਦੇ ਵਿੱਚ ਨਾ 2 ਸਾਲ ਤੱਕ ਮਤਲਬ CRDO ਕਰ ਦੇਣਾ, ਟਰੈਕਟਰ ਆਉਣਾ ਹੀ ਨਹੀਂ DI, ਫੇਰ ਵੀ ਆਪਾਂ ਲਵਾਂਗੇ ਹੀ। ਇਹ ਤਾਂ ਜਿਹੜੀ ਚੀਜ਼ ਆ ਗਈ ਉਹਨੂੰ ਵਰਤੋ, ਫੇਰ ਉਹਦੇ ਬਾਰੇ ਦੱਸੋ ਲੋਕਾਂ ਨੂੰ, ਮਤਲਬ ਗਲਤ ਰਾਏ ਨਾ ਦਿਓ ਕਿਸੇ ਨੂੰ ਵੀ। ਜ਼ਮੀਨ ਜ਼ਿਆਦਾ ਸੁੱਕੀ ਆ ਨਾ,
ਆਪਾਂ
ਮੱਕੀ ਵੱਢੀ ਨੂੰ ਬਹੁਤ ਟਾਈਮ ਹੋ ਗਿਆ, ਤਾਂ ਹੀ ਸੁੱਕ ਗਈ ਜ਼ਮੀਨ।
15 ਦਿਨ ਹੋ ਗਏ, 15 ਦਿਨ ਹੋ ਗਏ ਪੂਰੇ।
ਉਹ ਵੀ ਤਾਂ ਗੱਲ ਆ। ਤਵੀਆਂ ਵੀ ਫੁੱਲ ਖੋਲੀਆਂ ਹੋਈਆਂ ਤਾਂ ਵੀ ਬਹੁਤ ਘੱਟ ਲੱਗਦੀਆਂ ਨੇ, ਅਗਲੀ ਵਾਰ ਲੱਗਣਗੀਆਂ ਪੂਰੀਆਂ ਸਹੀ ਆ ਨਾ ਦੂਜੇ ਗੇੜੇ ਨੂੰ।
ਦੂਈ ਵਾਰ ਵੀ ਏਦਾਂ ਹੀ ਵਾਵਾਂਗੇ ਜਿਵੇਂ ਲੰਬੇ ਉੱਚੇ।
ਹਾਂ, ਇੱਕ ਨੇ ਫਾਇਦੇ ਚ ਆ।
ਘੇਰਾ ਛੋਟਾ ਕਾਫੀ ਘੱਟ।
ਆਹ ਟਾਇਰ ਓਏ ਹੌਲੀ ਹੌਲੀ ਭਾਈ, ਹੌਲੀ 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 ਹੌਲੀ। ਨਾਲੇ ਰੇਸ ਵੀ ਕੋਈ ਜ਼ਿਆਦਾ ਨਹੀਂ ਹੈ ਨਾ। ਆਹ ਮੋਡ ਚੇਂਜ ਕਰ ਲਾ, ਇੱਕੋ ਕਰ ਲਾ, ਕਿਉਂਕਿ ਜ਼ਿਆਦੇ ਆਪਾਂ ਰੇਸ ਦਿੰਦੇ, ਪਹਿਲੇ ਹੀ ਤਵੀਆਂ ਘੱਟ ਲੱਗਦੀਆਂ ਸੁੱਕੇ ਖੇਤ ਕਰਕੇ ਕਿ ਨਹੀਂ, ਫਿਰ ਉਹ ਜਮੇ ਨਹੀਂ ਲੱਗਣੀਆਂ। ਚੱਕ ਚੱਕ ਕੇ ਮਾਰਦਾ ਤਵੀਆਂ ਨੂੰ ਤਾਂ। ਸਟੀਅਰਿੰਗ ਜਿਵੇਂ ਕਾਰ ਦਾ ਵਾਲਾ ਉੱਪਰ ਵਾਲਾ ਪੂਰਾ ਨਾ। ਜਿੱਦਾਂ ਹੁਣ ਇਹ ਇਸ ਟਾਈਮ 1000 ਚੱਕਰ ਤੇ ਆ, ਜੇ ਇਹਦੇ ਇਹੀ ਗੇਅਰ 'ਚ ਇੰਨੀ ਰੇਸ ਤੇ ਆਪਾਂ ਇਕੋ ਪਾਵਰ ਕਰਤਾ, ਉਹ ਤੇਰੀ ਤਾਂ 200 ਚੱਕਰ ਇਹਨੇ ਵਧਾ ਦੇਣਾ। ਜੇ ਆਪਾਂ ਹੌਲੇ ਲਾਤਾ ਫੇਰ ਇਹਨੇ 100 ਹੋਰ ਵਧਾ ਦੇਣਾ। ਜੇ ਹੁਣ ਇੱਕੋ ਕਰਤਾ ਇਹਨੇ ਉੱਥੋਂ ਹੀ ਜਦੇ ਥੱਲੇ ਆ ਜਾਣਾ। ਇਹ ਜਿੱਦਾਂ ਆਪਾਂ ਕੰਮ ਲੈਣਾ ਉਹਦੇ ਹਿਸਾਬ ਨਾਲ ਮੋੜ ਲਾ ਲਓ। ਜਿਵੇਂ ਖੇਤ ਖੂਤ ਦਾ ਆਪਾਂ ਸੜਕ ਤੇ ਜਾਂਦੇ ਹਾਂ ਤਾਂ ਇੱਕੋ, ਨਾਰਮਲ ਵਾਹੀ ਕਰਦੇ ਹਾਂ ਤਾਂ ਪਾਵਰ, ਜੇ ਪਲਟਾਵਾਂ ਹਾਲਾ ਵੱਡੀ ਕੋਈ ਮਤਲਬ ਇੰਪਲੀਮੈਂਟ ਪਾਇਆ ਹੋਇਆ ਤਾਂ ਹੌਲੇ ਕਰ ਲਓ, ਫਿਰ ਉਹਦੇ ਨਾਲ ਚੱਕਰ ਨਹੀਂ ਤੋੜਦਾ। ਬਸ ਜਿੱਥੇ ਰੇਸ ਖੜਾਤੀ ਉੱਥੇ ਉਹ ਖੜੀ ਰਹਿੰਦੀ ਆ।
ਚੱਲ ਚੱਲ, ਆ ਜਾ, ਆ ਜਾ, ਉੱਪਰੇ ਆ ਜਾਓ। ਲਓ ਜੀ, ਆਪਾਂ ਚਲਾ ਕੇ ਵੀ ਦੇਖਦੇ ਹਾਂ ਹੁਣ ਇਹ ਪੂਰਾ ਐਨ ਵਧੀਆ ਕੰਫਰਟੇਬਲ ਟਰੈਕਟਰ ਆ। ਮੋਡ ਐਨ ਸਾਰੇ ਚੇਂਜ ਕਰ ਕਰਕੇ ਤੁਹਾਨੂੰ ਦਿਖਾ ਦੇ, ਬਹੁਤ ਵਧੀਆ ਚਲਾਈ ਆ ਤੇ ਪੂਰਾ ਸਾਇਲੈਂਟ ਟਰੈਕਟਰ ਆ। ਇਹ ਕੋਈ ਇਹ ਨਹੀਂ ਹੈਗਾ ਵੀ ਇਹ ਆਪਾਂ ਡੈਮੋ, ਇਹਦਾ ਭਰਾ ਨੇ ਟਰੈਕਟਰ ਲਿਆ, ਵਾਹੁੰਦੇ ਸੀ ਤੇ ਆਪਣੇ ਕੋਲ ਮੋਡੀਫਾਈ ਹੋਇਆ ਸੀ, ਤਾਂ ਕਰਕੇ ਆਪਾਂ ਵੀਡੀਓ ਬਣਾ ਲਈ। ਜੇ ਤੁਸੀਂ ਡੈਮੋ ਦੀ ਵੀਡੀਓ ਦੇਖਣੀ ਆ, ਉਹ ਵੀ ਐਂਡ ਤੇ ਲਿੰਕ ਆ ਜਾਊਗਾ, ਉਹ 'ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਉਹਦੇ ਵਿੱਚ ਹੈਰੋਂ ਤੇ ਹਾਲਾ ਇਕੱਠੇ ਖਿਚਾਏ ਹੋਏ ਨੇ ਟਰੈਕਟਰ ਤੋਂ, ਤਾਂ ਵੀ ਕੋਈ ਪਰਵਾਹ ਨਹੀਂ ਤੇ ਇਹਨੂੰ। ਆਏ ਹਾਏ, ਲੈ ਵੀਰੇ। ਤੇ ਲਓ ਜੀ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ swaraj969 ਦੀ, ਠੀਕ ਹੈ ਜੀ। ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਭਰਾ ਕੋਲ ਟਰੈਕਟਰ ਹੈਗਾ, ਇਹ ਚਲਾਇਆ ਉਹਨੇ, ਤਾਂ ਉਹ ਵੀ ਕਮੈਂਟ ਕਰਕੇ ਦੱਸਿਓ। ਸਪੈਸ਼ਲ ਸਵਰਾਜ ਲਵਰਾਂ ਲਈ ਬਹੁਤ ਵਧੀਆ ਟਰੈਕਟਰ ਆ, CRDI technology ਆ 969 ਤੇ ਪੂਰਾ ਦਮਦਾਰ ਟਰੈਕਟਰ ਆ, ਐਨ ਤੁਸੀਂ ਓਕੇ ਲੈ ਸਕਦੇ ਹੋ। ਤੇ ਇਹਦੀ ਡੈਮੋ ਦੀ ਵੀਡੀਓ ਵੀ ਆਪਣੇ ਚੈਨਲ ਤੇ ਵੀ ਆ, ਵਿੱਚ ਲਿੰਕ ਲਾ ਦਾਂਗੇ ਐਂਡ ਸਕਰੀਨ ਤੇ। ਤੇ ਵੈਸੇ ਆਪਣੇ ਭਰਾ ਨੇ ਲਿਆ ਸੀ, ਉਹ ਇੱਕ ਆਪਾਂ ਚਲਾ ਕੇ ਦੇਖਿਆ ਟਰੈਕਟਰ, ਠੀਕ ਹੈ ਜੀ। ਜੇ ਟਰੈਕਟਰ ਦੀ ਲੁੱਕ ਵਾਈਜ਼ ਤੁਹਾਨੂੰ ਕੋਈ ਵੀ ਚੀਜ਼ ਵਧੀਆ ਲੱਗੇ ਤਾਂ ਦੱਸਿਓ ਜ਼ਰੂਰ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੇਂ ਟਰੈਕਟਰ ਦੇ ਨਾਲ। ਤੇ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਭਰਾ ਵੀਡੀਓ ਦੇਖ ਕੇ ਤੁਸੀਂ ਉੱਦਾਂ ਹੀ ਉਹ ਕਰ ਦਿੰਦੇ ਹੋ, ਭਰਾਵੋ ਕਲਿੱਕ ਕਰ ਦਿਆ ਕਰੋ। ਤੁਹਾਡੇ ਲਈ ਆਪਾਂ ਬਹੁਤ ਵਧੀਆ ਵਧੀਆ ਅੱਗੇ ਕੰਟੈਂਟ ਲੈ ਕੇ ਆਵਾਂਗੇ, ਅਲੱਗ ਨਵੇਂ ਨਵੇਂ ਟਰੈਕਟਰਾਂ ਦੇ, ਨਵਾਂ ਨਵਾਂ ਸਭ ਕੁਝ। ਤੇ ਪੂਰੀ ਵੀਡੀਓ ਦੇਖਣ ਲਈ thank you. ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੇਂ ਕਿਸੇ ਇੰਪਲੀਮੈਂਟ ਦੇ ਨਾਲ ਜੀ।